ਉੱਠਿਆ ਨਾ ਜਾਵੇ ਤੇ ਫਿੱਟੇ ਮੂੰਹ ਗੋਡਿਆਂ ਦਾ। ਸਿਆਣੇ ਅਕਸਰ ਕਹਿੰਦੇ ਸੁਣੇ ਆਪਾਂ, ਸਹੀ ਹੈ ਨਾ? ਉਹ ਉੱਠਣ ਦਾ ਕਾਰਨ ਕੀ ਤੇ ਫਿੱਟੇ ਮੂੰਹ ਗੋਡਿਆਂ ਦਾ ਕਿਉਂ ਕਹਿਣਾ? ਕਿਉਂ ਕਹਿਣਾ ਵੀ ਯਾਰ ਆਪਾਂ ਜਦੋਂ ਸੋਚਣਾ ਹੀ ਮਾੜਾ, ਕਰਨਾ ਹੀ ਮਾੜਾ, ਬੋਲਣਾ ਹੀ ਮਾੜਾ, ਵੇਖਣਾ ਮਾੜਾ, ਸੁਣਨਾ ਮਾੜਾ, ਉਹਦੇ 'ਚ ਪਵਾੜੇ ਪੈਣ ਲੱਗ ਪੈਂਦੇ ਵੀ ਜਦੋਂ ਆਪਾਂ ਗਲਤ ਨੀਤੀਆਂ ਇਸਤੇਮਾਲ ਕਰਨ ਲੱਗ ਪੈਂਦੇ ਨਾ ਆਪਣੇ ਬੱਚਿਆਂ ਪ੍ਰਤੀ ਜਾਂ ਹੋਰ ਪ੍ਰਤੀ, ਹਨਾ, ਤੇ ਉਦੋਂ ਫਿਰ ਇਹ ਚੀਜ਼ ਵਾਪਰ ਜਾਂਦੀ ਆ ਆਪਣੇ ਨਾਲ। ਉਹ ਵਾਪਰ ਫਿਰ ਇਹੋ ਜਾਂਦੀ ਆ ਵੀ ਬੰਦਾ ਸਮਝਦਾ ਮੈਂ ਵੱਡਾ, ਠੀਕ ਹੈ ਨਾ? ਬੰਦਾ ਆਂਹਦਾ ਮੈਂ ਵੱਡਾ, ਵੱਡਾ ਵੱਡਾ ਬੰਦਾ ਕੋਈ ਨਹੀਂ ਹੁੰਦਾ, ਬੰਦੇ ਦੀ ਔਕਾਤ ਕੋਈ ਜ਼ੀਰੋ ਮਾਤਰ ਹੀ ਆ, ਵੱਡੀ ਗੱਲ ਕੋਈ ਇਹ 'ਚ ਕੋਈ ਖਾਸੀਅਤ ਨਹੀਂ ਗੱਲ ਹੈਗੀ। ਇਹ ਤੁਸੀਂ ਸਤਿਕਾਰ ਕਰੋਗੇ ਇੱਕ ਦੂਜੇ ਦਾ, ਤੁਸੀਂ ਗਾਂਹ ਵਧੋਗੇ। ਜੇ ਤੁਸੀਂ ਆਪ ਹੀ ਆਖੋਗੇ ਅਸੀਂ ਪੜ੍ਹੋ, ਅਸੀਂ ਮਤਲਬ ਕਿ ਪੜ੍ਹੇ ਲਿਖੇ ਜ਼ਿਆਦਾ, ਦੂਜੇ ਨੂੰ ਪਤਾ ਹੀ ਕੱਖ ਨਹੀਂ, ਜਿਹਨੂੰ ਕੱਖ ਨਹੀਂ, ਤੇ ਉਹ ਫਿਰ ਬਸ ਸੱਤਿਆਨਾਸ਼ ਹੀ ਹੋਣਾ ਤੁਹਾਡਾ, ਅੱਜ ਨੂੰ ਕੱਲ੍ਹ ਹੋ ਜਾਊ, ਹੋਰ ਕੀ ਹੋਊਗਾ। ਆਪਣੀ ਜਿਹੜੀ ਸਿਚੁਏਸ਼ਨ ਬਣਦੀ ਹੈ ਨਾ ਗਾਂਹ ਨਵੀਂ ਜਨਸੰਖਿਆ ਜਿਹੜੀ ਆਉਂਦੀ ਹੈ ਨਾ, ਮੈਂ ਇੱਕ ਲੇਖ ਲਿਖਣ ਡਿਆ ਸੀ, ਉਹ ਤੇ ਮੈਂ ਤੁਹਾਨੂੰ ਗੱਲ ਦੱਸਦਾ, ਕੁੱਤੀ ਰਲ ਗਈ ਚੋਰਾਂ ਨਾਲ, ਮੇਰੇ ਆਪਣੇ ਵਿਕ ਗਏ ਮੋਹਰਾਂ ਨਾਲ, ਮੈਨੂੰ ਸ਼ਿਕਵਾ ਨਹੀਂ ਕਿਸੇ ਹੋਰਾਂ ਨਾਲ। ਸੱਚ ਮੈਂ ਬੋਲ ਪਾਇਆ, ਸੱਚ ਮੈਂ ਬੋਲ ਬੈਠਾ, ਸਾਰੀ ਰਾਤ ਲੰਘਾਈ ਮੈਂ ਕਟੋਰਾਂ ਨਾਲ। ਠੀਕ ਹੈ ਨਾ? ਜਦੋਂ ਇਹ ਸੱਚ ਬੋਲ ਬੈਠਾ ਤਾਂ ਸੱਚ ਕਟੋਰਾਂ ਨਾਲ ਕੁੱਟਿਆ ਮਾਰਿਆ ਗਿਆ, ਮਤਲਬ ਕਹਿਣ ਦਾ ਭਾਵ ਇਹ ਕੁੱਤੀ ਰਲ ਗਈ ਚੋਰਾਂ ਨਾਲ ਮੈਂ ਲਿਖਿਆ ਤੇ ਤੁਹਾਨੂੰ ਸੁਣਾਉਣ ਦੀ ਕੋਸ਼ਿਸ਼ ਵੀ ਕਰੂੰਗਾ ਅਗਲੇ ਵਿੱਚ ਵੀਡੀਓ ਦੇ। ਚੰਗੀ ਲੱਗੂ ਤੁਹਾਨੂੰ, ਉਹ ਚ ਬਾਬੇ ਬੂਬੇ ਸਾਰੇ ਰਗੜੇ ਗਏ ਆਪਾਂ ਜਿੰਨੇ ਹੈਗੇ ਆ। ਕਿਉਂਕਿ ਵੇਖੋ, ਆਪਾਂ ਤੇਰੇ ਬੁੱਕਲ ਦੇ ਵਿੱਚ ਚੋਰ, ਤੇਰੇ ਬੁੱਕਲ ਵਿੱਚ ਚੋਰ ਸੁਣਦੇ ਹੁੰਦੇ ਨਾ ਪਹਿਲਾਂ ਆਪਾਂ ਨਿੱਕੇ ਹੁੰਦੇ, ਬਾਬੇ ਬੁੱਲ੍ਹੇ ਸ਼ਾਹ ਦੀ ਕਾਫੀ ਮੇਰੇ ਹਿਸਾਬ ਨਾਲ। ਇਹ ਆਪਾਂ ਇਹ ਪੜ੍ਹੀਆਂ ਚੀਜ਼ਾਂ ਜਿਹੜੀਆਂ ਆਪਾਂ ਨੂੰ ਅੱਗੇ ਆਉਂਦੀਆਂ ਨੇ ਤੇ ਸਮਝ ਲਿਆਉਂਦੀਆਂ ਨੇ ਵੀ ਕਿਹੜੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਜ਼ਿੰਦਗੀ ਜੀ ਜਾਵੇ। ਅਕਸਰ ਅੱਜ ਲੋਕੀ ਬਹੁਤ ਜ਼ਿਆਦਾ ਡਿਪਰੈਸ਼ਨ ਜਾਣ ਦਾ ਕਾਰਨ ਕੀ ਆ ਵੀ ਉਹ ਆਪਣੇ ਤੋਂ ਆਪ ਪ੍ਰਭਾਵਿਤ ਨਹੀਂ ਹੈਗੇ। ਉਹਨਾਂ ਦਾ ਕਹਾਣੀ ਇਹ ਆ ਵੀ ਉਹ ਆਪਣੇ ਲਿਖ ਕੇ ਲਾਗੇ ਬਹਿ ਕੇ ਰਾਜੀ ਨਹੀਂ ਹੈਗੇ। ਮੈਂ ਆਪਣੀ ਜ਼ਿੰਦਗੀ ਨੂੰ ਜਿਉਂ ਯੂਟਿਊਬ ਖੋਲ੍ਹਿਆ, ਮੈਂ ਇੰਜੋਏ ਕਰਨ ਲੱਗ ਪਿਆ, ਮੈਨੂੰ ਕੰਮ ਮਿਲ ਪਿਆ। ਕੰਮ ਦਾ ਕਾਰਨ ਇਹ ਨਹੀਂ ਮੈਨੂੰ ਪੈਸੇ ਆਉਣ ਲੱਗ ਪਏ ਜਾਂ ਮੋਟੀਵੇਸ਼ਨ ਹੋ ਗਿਆ, ਕੁਛ ਵੀ ਇਦਾਂ ਦੀ ਗੱਲ ਨਹੀਂ ਹੈਗੀ। ਮੈਂ ਇਹ ਗੱਲਾਂ ਸਿੱਖਦਾ ਹੀ ਉਹ ਆ ਜੋ ਮੈਂ ਚੰਗੀਆਂ ਲੱਗਦੀ, ਚੰਗੇ ਤੁਹਾਡੇ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ। ਤੇ ਜੇ ਚੰਗੀਆਂ ਗੱਲਾਂ ਸਿੱਖੂੰ, ਚੰਗਾ ਇਨਸਾਨ ਬਣ ਜਾਊਂਗਾ। ਇਹੀ ਹੁੰਦਾ ਨਾ ਕੰਮ। ਤੇ ਤੁਹਾਡੇ 'ਚ ਵੀ ਕੁਆਲਿਟੀ ਹੈਗੀ ਹੈ, ਤੁਹਾਡਾ ਕਿਹੜੇ ਕਿਸੇ ਨੇ ਕੰਨ ਬੰਦ ਕੀਤੇ ਜਾਂ ਮੂੰਹ ਬੰਦ ਕੀਤਾ ਹੈ ਜਾਂ ਅੱਖਾਂ ਬੰਦ ਕੀਤੇ ਤੁਹਾਡੇ ਕੀਤੀਆਂ ਕਿਤੇ। ਤੁਸੀਂ ਵੀ ਸਿੱਖ ਸਕਦੇ ਜੇ, ਚੰਗੀਆਂ ਗੱਲਾਂ ਸਿੱਖੋਗੇ, ਚੰਗੀਆਂ ਗੱਲਾਂ ਕਰੋਗੇ। ਨਹੀਂ ਤੇ ਕੁੱਤੀ ਰਲ ਗਈ ਚੋਰਾਂ ਨਾਲ, ਤੁਹਾਨੂੰ ਵੀ ਡਿਪਰੈਸ਼ਨ ਨੇ ਖਾ ਲੈਣਾ, ਤੁਹਾਨੂੰ ਸੋਚਣ ਦੀ ਸ਼ਕਤੀ ਨੇ ਖਾ ਲੈਣਾ। ਠੀਕ ਹੈ ਨਾ? ਤੁਸੀਂ ਵੀ ਮਰ ਜਾਣਾ ਛੇਤੀ ਕਿਸੇ ਸੋਚ ਲੈ ਲੈ ਕੇ ਵੀ ਯਾਰ ਫਲਾਣੇ ਦਾ ਕੰਮ ਇਸ ਤਰ੍ਹਾਂ ਹੋ ਗਿਆ, ਫਲਾਣੇ ਦਾ ਢੀਂਗ ਕੰਮ ਇਸ ਤਰ੍ਹਾਂ ਹੋ ਗਿਆ। ਇਹ ਸੱਚੀ ਪੁੱਛੇ ਕੱਲਾ ਬੋਲਣਾ ਕੈਮਰੇ ਦੇ ਮੂਹਰੇ ਸਭ ਤੋਂ ਔਖੀ ਗੱਲ ਜਾਪਦੀ ਮੈਨੂੰ। ਕਿਸੇ ਨਾਲ ਗੱਲਾਂ ਕਰਨ ਲਈ ਵਿਚਾਰ ਸਮਝੇ ਹੋਏ ਨੇ, ਗੱਲਾਂ ਕਰੀ ਜਾਂਦੀਆਂ ਨੇ। ਜਿਹੜਾ ਬੰਦਾ ਕੱਲਾ ਗੱਲਾਂ ਕਰਦਾ, ਉਹਨੂੰ ਪੁੱਛ ਕੇ ਵੇਖੋ ਵੀ ਕੱਲਾ ਗੱਲਾਂ ਕਰਨ ਦਾ ਕੀ ਹੁੰਦਾ, ਵੀ ਉਹ ਕੱਲਾ ਬੰਦਾ ਤਾਂ ਬੰਦਾ ਗੱਲ ਕਰ ਸਕਦਾ ਜੇ ਉਹ ਆਪਣੇ ਲਾਗੇ ਬਹਿੰਦਾ ਤੇ। ਜੇ ਆਪਣੇ ਲਾਗੇ ਨਹੀਂ ਬਹਿੰਦਾ, ਉਹ ਗੱਲਾਂ ਬੰਦਾ ਕੱਲਾ ਨਹੀਂ ਕਰ ਸਕਦਾ, ਜੋ ਮਰਜ਼ੀ ਹੋ ਜੇ। ਸਹੀ ਹੈ ਨਾ? ਆਪਣੇ 'ਚ ਕੀ ਹੈ ਵੀ ਆਪਾਂ ਆਪਣੇ ਲਾਗੇ ਕੀ, ਆਪਾਂ ਤੇ ਮਾਂ ਪਿਓ ਲਾਗੇ ਨਹੀਂ ਬਹਿੰਦੇ। ਜੇ ਬਹਿੰਦੇ ਸਾੜੀ ਘੋਲੀ ਜਾਂਦੇ ਹਰ ਥਾਂ ਤੇ ਜਾ ਕੇ, ਨਾ ਬੱਚਿਆਂ ਨੂੰ ਟਾਈਮ ਦਿੰਦੇ ਆ। ਮੈਨੂੰ ਕਹੋ ਵੀ ਤੁਸੀਂ ਅੱਸੀ ਪਰਸੈਂਟ ਪੰਜਾਬੀ ਹੋਣਗੇ ਜਿਨ੍ਹਾਂ ਨੇ ਬੱਚਿਆਂ ਤੋਂ ਊੜਾ ਐੜਾ ਸੁਣਿਆ ਹੋਊ ਕਦੀ, ਹਨਾ? ਤੇ ਏ ਬੀ ਸੀ ਪੁੱਛਣਗੇ ਅੱਜ ਬੇਟਾ, ਪਹਿਲੀ ਗੱਲ ਤੇ ਪੰਜਾਬੀ ਸੁੱਟਤੀ ਸਾਈਡ ਤੇ ਇਹਨਾਂ ਨੇ, ਉਹ ਫਿਰ ਗੱਲ ਰਲ ਜਾਂਦੀ, ਕੁੱਤੀ ਰਲ ਗਈ ਚੋਰਾਂ ਨਾਲ।
ਮੇਰੇ ਆਪਣੇ ਵਿਕ ਗਏ ਮੋਹਰਾਂ ਨਾਲ, ਮੈਨੂੰ ਗਿਲਾ ਨਹੀਂ ਕਿਸੇ ਹੋਰਾਂ ਨਾਲ। ਤੇ ਉਹ ਮੈਂ ਗੱਲ ਤਾਂ ਬਾਰ-ਬਾਰ ਕਰਦਾ, ਮੈਨੂੰ ਚੰਗੀ ਲੱਗ, ਮੈਂ ਲਿਖਣ ਦੇ ਕਾਰਨ ਮੈਨੂੰ ਚੰਗੀ ਲੱਗੀ ਸੁਣਦੇ ਸੁਣਾਉਣ ਵਿੱਚ, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਦਾ ਬਾਰ-ਬਾਰ। ਆਪਾਂ ਘਰ ਹੁੰਦਾ ਬੱਚਾ, ਆਪਾਂ ਪੁੱਛਦੇ ਹਾਂ, ਬੇਟਾ ਆਪਨੇ ਅੱਜ ਕਿਆ ਪੜ੍ਹਾ? ਪੜ੍ਹਾ ਪੰਜਾਬੀ ਚ ਕਹਿ ਦਿੱਤਾ, ਬਾਕੀ ਹਿੰਦੀ ਚ ਕਹਿ ਦਿੱਤਾ। ਉਹ ਜੋ ਫਿਰ ਅੱਗੋਂ ਕਹਿ ਦਿੰਦਾ, ਪਾਣੀ ਦਾ ਮੂੰਹ ਫੜਿਆ ਨਾ ਐਂ ਕਰਕੇ ਨੇ ਗਲਾਸ ਚ, ਇੱਕ ਦੋ ਤਿੰਨ ਪੜ੍ਹਿਆ ਜੀ ਅੱਜ ਆਪਾਂ। ਕਿਉਂਕਿ ਦਸ ਤੱਕ ਆਪਣੀ ਜਾ ਸਕਦੇ, ਕਿਉਂਕਿ ਇੰਨੀ ਆਪਣੀ ਵੀ ਮਾਸ਼ਾਅੱਲਾ ਇੰਗਲਿਸ਼ ਹਾਈ ਹਾਈ ਫਾਈ ਆ। ਆ ਪਿੱਛੇ ਪਿੱਛੇ ਊੜਾ ਐੜਾ ਕੋਈ ਸੁਣਨੋਂ ਰਿਹਾ। ਜੇ ਆਪਾਂ ਊੜਾ ਐੜਾ ਨਹੀਂ ਨਾ ਸੁਣਦੇ ਅੱਜ ਬੱਚਿਆਂ ਕੋਲ, ਊੜਾ ਵੀ ਗਿਆ ਤੇ ਜੂੜਾ ਵੀ ਗਿਆ। ਸਹੀ ਹੈ ਨਾ? ਜੂੜੇ ਨੇ ਐਟੋਮੈਟਿਕ ਤੁਰੇ ਜਾਣਾ ਜੀ। ਇਹ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਆ, ਆਪਣਾ ਸੁਧਾਰ ਆਪ ਕੀਤਾ ਜਾਵੇ, ਆਪਣੇ ਲਾਗੇ ਬਹਿਆ ਕਰੋ, ਆਪਣੇ ਨਾਲ ਗੱਲਾਂ ਬਾਤਾਂ ਕਰਿਆ ਕਰੋ। ਤੁਹਾਡੀ ਜ਼ਿੰਦਗੀ ਦੇ ਪਲ ਇਹੀ ਕੰਮ ਆਉਣੇ ਤੁਹਾਡੇ। ਠੀਕ ਹੈ, ਬੱਚਿਆਂ ਲਾਗੇ ਬਹਿ ਕੇ ਟਾਈਮ ਪਾਸ ਕਰੋ ਆਪਣਾ, ਕੋਈ ਚੱਕਰ ਨਹੀਂ, ਏਡਾ ਵੱਡਾ ਕੋਈ ਦੁੱਖ ਨਹੀਂ ਹੈਗਾ। ਜਦੋਂ ਤੁਸੀਂ ਟਾਈਮ ਪਾਸ ਕਰਨ ਲੱਗ ਪਓਗੇ, ਤੁਹਾਡੇ ਐਟੋਮੈਟਿਕਲੀ ਸੁਭਾਅ ਚੇਂਜ ਆਉਣ ਲੱਗ ਪੈਣਾ ਹੈ। ਸਹੀ ਹੈ ਨਾ? ਜਦੋਂ ਆਪਾਂ ਬੱਚਿਆਂ ਲਾਗੇ ਬਵਾਂਗੇ, ਬੱਚਿਆਂ ਦੀ ਗੱਲਬਾਤ ਸੁਣਾਂਗੇ, ਐਟੋਮੈਟਿਕ ਦਿਮਾਗ ਘੁੰਮਣਾ ਹੈ। ਸਹੀ ਹੈ ਨਾ? ਵੀ ਇਹ ਗੱਲ ਕਰਨੀ ਆ, ਆਹ ਗੱਲ ਨਹੀਂ ਕਰਨੀ। ਜਦੋਂ ਆਪਾਂ ਯਾਰ ਆਹ ਸ਼ੀਸ਼ਾ ਫੜ ਕੇ, ਫੋਨ ਫੜ ਕੇ ਤੇ ਐਂ ਕਰਕੇ ਵੇਖੀ ਗਏ, ਵੇਖੀ ਗਏ, ਵੇਖਣ ਤੇ ਗੰਦ ਮੰਦ ਸਾਰਾ ਆਪਣਾ, ਚੰਗੀ ਚੀਜ਼ ਵੇਖਣੀ ਰਹੇ ਹਨਾ। ਸੰਤ ਮਸਕੀਨ ਸੋ ਕੌਣ ਸੁਣਦਾ? ਭਾਈ ਪਿੰਦਰ ਸੋ ਕੌਣ ਸੁਣਦਾ? ਸਹੀ ਹੈ ਨਾ? ਜਿੰਨਾ ਚੰਗੀਆਂ ਗੱਲਾਂ ਦੱਸਣੀਆਂ, ਆਪਾਂ ਇਹਨਾਂ ਨੂੰ ਇਗਨੋਰ ਕਰਦੇ ਨੇ। ਕਿਉਂ? ਇਹਨਾਂ ਦੇ ਇਹ ਜੇ ਹੁਣ ਇਹਨਾਂ ਭਾਈ ਪਿੰਦਰਪਾਲ ਸੁਣਨ ਲੱਗ ਪਏ, ਇਹਨਾਂ ਦੇ ਦੋ ਘੰਟੇ ਬੰਨੇ, ਘੰਟਾ ਬੰਨੇ ਹੁੰਦਾ ਕਥਾ ਆਵਾਜ਼ ਕਰਨ ਦਾ। ਠੀਕ ਹੈ ਨਾ? ਤਾਂ ਆਪਣੀ ਉਹ ਜਿਹੜੀ ਲੱਤ ਨਹੀਂ ਮਾਰਦੀ ਬੀਬੀ, ਛੜੀਆਂ ਮਾਰਦੀ ਵਿੱਚ, ਉਹ ਹੁੰਦੀ ਹੈ ਸਾਰੀ ਅੱਠ ਸੈਕਿੰਡ ਜਾਂ ਤੀਹ ਸੈਕਿੰਡ ਦੀ ਵੀਡੀਓ ਹੁੰਦੀ ਉਹਨਾਂ ਦੀ। ਸਹੀ ਹੈ, ਉਹ ਆਪਾਂ ਸੁਣਦੇ ਆ, ਉਹ ਗਿਣਦੇ ਵੀ ਹੈਗੇ ਆ ਆਪਾਂ। ਮਨੋਰੰਜਨ ਕਰਨਾ ਚਾਹੀਦਾ, ਪਰ ਇਹ ਚੀਜ਼ ਸੋਚਿਆ ਕਰੋ ਵੀ ਮਨੋਰੰਜਨ ਕਰਨਾ ਕਿਸ ਤਰ੍ਹਾਂ ਹੈ, ਜਿਹਦੇ ਨਾਲ ਅਗਲੇ ਤੇ ਪ੍ਰਭਾਵ ਪਵੇ ਵੀ ਅਸੀਂ ਸਿੱਖ ਹਾਂ, ਅਸੀਂ ਰ- ਸਿੰਘ ਬਣ ਸਕਦੇ ਹਾਂ, ਸਾਡੇ 'ਚ ਆਹ ਸਰੂਪ ਸਾਡਾ ਕਾਇਮ ਹੈਗਾ। ਮੇਰੇ ਇਹ ਬਨੇ ਚਿੱਟਾ ਵਾਲ ਆ ਦਾੜ੍ਹੀ ਦਾ, ਮੈਂ ਵੀਡੀਓ ਪਾਉਣਾ ਇੰਸਟਾ ਤੇ ਹਿੰਦੀ ਗਾਣੇ ਲਾ ਲਾ ਕੇ, ਪੰਜਾਬੀ ਗਾਣੇ ਲਾ ਲਾ ਕੇ। ਠੀਕ ਹੈ ਨਾ? ਮੈਂ ਕਦੀ ਕੱਟਣ ਦੀ ਕੋਸ਼ਿਸ਼ ਨਹੀਂ ਕੀਤੀ। ਕਿਉਂ ਨਹੀਂ ਕੀਤੀ? ਮੈਨੂੰ ਸਰ ਸ਼ਰਮ ਆਵੇ ਵੀ ਮੈਂ ਜਦੋਂ ਕੋਈ ਗਲਤ ਕੰਮ ਕਰਨ ਲੱਗਾ ਤੇ ਮੈਨੂੰ ਧੌਲੇ ਜਾਪਣ ਮੇਰੇ। ਸਹੀ ਹੈ ਨਾ? ਇਹ ਮੈਨੂੰ ਕਿੱਥੋਂ ਸਿੱਖਿਆ ਮਿਲੀ? ਯੂਟਿਊਬ ਤੋਂ। ਚੰਗੀਆਂ ਗੱਲਾਂ ਫੋਲੋ ਕਰਨਾ, ਚੰਗੀਆਂ ਗੱਲਾਂ ਮੈਂ ਸੁਣਨ ਦੀ ਕੋਸ਼ਿਸ਼ ਕਰਦਾ। ਤਾਂ ਕਰਕੇ ਤੁਹਾਡੇ ਚਰਨਾਂ 'ਚ ਇਹੀ ਬੇਨਤੀ ਹੈ ਵੀ ਜੇ ਤੁਸੀਂ ਖੁਸ਼ੀ ਸਾਂਝੀ ਕਰਨੀ ਹੈ, ਖੁਸ਼ੀ ਲੈਣੀ ਜ਼ਿੰਦਗੀ ਵਿੱਚੋਂ ਨਾ, ਤੇ ਖੁਸ਼ੀਆਂ ਲਾਗੇ ਆਓ। ਠੀਕ ਹੈ ਨਾ? ਤੁਸੀਂ ਮਰਨ, ਤੁਸੀਂ ਸੱਜਣ ਯਾਦ, ਤੁਸੀਂ ਜਿਹੜੇ ਹੈਗੇ ਨਾ ਦੁਸ਼ਮਣ ਜ਼ਿਆਦਾ ਯਾਦ ਕਰਦੇ ਜੇ ਤੇ ਸੱਜਣ ਘੱਟ ਯਾਦ ਕਰਦੇ ਜੇ। ਇਹਦੀ ਬਰਬਾਦੀ ਤੁਸੀਂ ਵੱਧ ਯਾਦ ਕਰਦੇ ਜੇ, ਖੁਸ਼ੀ ਘੱਟ ਯਾਦ ਕਰਦੇ ਤੁਸੀਂ, ਤੇ ਉਹ ਤੁਹਾਡੀ ਨੁਕਸਾਨਦਾਇਕ ਤੁਹਾਡੇ ਸਾਬਤ ਹੁੰਦੀ ਜ਼ਿੰਦਗੀ ਵਿੱਚ। ਠੀਕ ਹੈ ਨਾ? ਬਾਕੀ ਤੁਸੀਂ ਇਹ ਕਹੋਗੇ ਨਾ ਵੀ ਜ਼ਿੰਦਗੀ ਵਿੱਚ ਸਾਰੇ ਸੁੱਖ ਨਹੀਂ, ਤੁਸੀਂ ਵਰਕਾ ਪਾੜ ਦੋ। ਠੀਕ ਹੈ ਨਾ? ਮਹਾਰਾਜ ਨੇ ਆਪਾਂ ਨੂੰ ਜਿੱਤਣ ਲਈ ਘੱਲਿਆ ਏ। ਜਿੱਤਣ ਲਈ ਕਿੱਥੋਂ ਘੱਲਿਆ? ਵੀ ਆਪਣੇ ਜਿਹੜੇ ਹੈਗੇ ਨਾ ਆਪਣੇ ਕਾਮ, ਕ੍ਰੋਧ, ਹੰਕਾਰ, ਲੋਭ, ਮੋਹ, ਇਹਨਾਂ ਤੇ ਜਿੱਤ ਪ੍ਰਾਪਤ ਕਰਕੇ ਮੇਰੇ ਕੋ ਆ। ਸਹੀ ਹੈ ਨਾ? ਲੜਨਾ ਤੂੰ ਇਹਦੇ ਨਾਲ, ਤੂੰ ਇਹਦੇ ਵਾਸੀ ਹੋ ਕੇ ਤੇ ਹੋਰ ਹੀ ਕੰਮ ਕਰੀ ਕਰੀ ਜਾਨਾ, ਉਹ ਫਿਰ ਖੁਸ਼ੀ ਨਹੀਂ ਮਿਲਣੀ ਆਪਾਂ ਨੂੰ।
ਠੀਕ ਹੈ ਨਾ? ਸਾਹਿਬ ਹੱਠ ਵੰਡਾਈਆਂ ਜਿਸ ਭਾਵੇ ਤਿਸ ਦੇ। ਇਹ ਚੀਜ਼ ਨੂੰ ਸੋਚਿਆ ਕਰੋ, ਅਸਲ ਵਿੱਚ ਤੁਹਾਡੀ ਜ਼ਿੰਦਗੀ 'ਚ ਕਮੀ ਕੋਈ ਨਹੀਂ ਰਹਿੰਦੀ ਜੇ ਤੁਸੀਂ ਆਪਣੇ ਲਾਗੇ ਬਹਿਣ ਲੱਗ ਪਓਗੇ। ਜੇ ਤੁਸੀਂ ਦੁੱਖਾਂ ਨਾਲ ਲੜਨ ਲੱਗ ਪਓਗੇ ਨਾ, ਤੇ ਤੁਸੀਂ ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਉੱਠੋਗੇ। ਠੀਕ ਹੈ ਨਾ? ਸੁੱਖ ਜਿਹੜਾ ਬੰਦੇ ਨੂੰ ਹਰਾਮ ਸਿਖਾਉਂਦਾ ਤੇ ਦੁੱਖ ਬੰਦੇ ਨੂੰ ਜ਼ਿੰਦਗੀ ਸਿਖਾਉਂਦਾ ਜੀਣੀ ਕਿਸ ਤਰ੍ਹਾਂ। ਠੀਕ ਹੈ, ਦੁੱਖ ਦੇ ਆਦੀ ਜਿਹੜਾ ਬੰਦਾ ਹੋ ਜਾਂਦਾ, ਉਹ ਜ਼ਿੰਦਗੀ ਬੜੇ ਤਰੀਕੇ ਨਾਲ ਜੀ ਕੇ ਜਾਂਦਾ ਜੇ। ਤੇ ਜਿਹੜੇ ਮੇਰੇ ਵਰਗੇ ਨਿਕੰਮੇ ਇੱਥੇ ਬੈਠੇ ਗੱਲਾਂ ਮਾਰੀ ਜਾਂਦੇ ਆ ਨਾ, ਇਹ ਇਹਨਾਂ ਨੂੰ ਕੱਖ ਪਤਾ ਨਹੀਂ ਜੇ ਹੈਗਾ, ਨਾ ਮੈਂ ਵਿਗਿਆਨੀ, ਨਾ ਮੈਂ ਧਿਆਨੀ। ਬਸ ਜੋ ਮੇਰੇ ਦਿਲ ਚ ਆਉਂਦਾ ਮੈਂ ਤੁਹਾਡੇ ਨਾਲ।